Video Park.
ਸੋ ਲੋ ਜੀ ਗਾਇਸ, ਸੋ ਇਸ ਕਰਕੇ ਅਸੀਂ ਆਹ ਵਾਲੀ ਟ੍ਰੇਨ ਲੈ ਲਈ ਆ।
The channel, like, share, and subscribe.
ਸੋ ਲਓ ਜੀ ਗਾਇਸ, ਫਾਈਨਲੀ ਬੱਚਿਆਂ ਨੂੰ ਕਰਕੇ ਆਈ ਆਂ ਡ੍ਰੌਪ ਸਕੂਲ ਤੇ ਹੁਣ ਆਈ ਆਂ ਘਰ। ਏਦਾਂ ਛਿੱਟੇ ਨਹੀਂ ਪੈਂਦੇ। ਸੋ ਲਓ ਜੀ, ਅਨੀਅਨ ਵੀ ਪਾ ਦਿੱਤੇ ਵਿੱਚ, ਚੌਲਾਂ ਨੂੰ ਨਾਲੇ ਕਰ ਦਿੰਦੀ ਹਾਂ ਐਡ। ਲਓ ਜੀ ਗਾਇਸ, ਮੈਂ ਕਰ ਦਿੱਤੇ ਚੌਲ ਵੀ ਐਡ, ਪਾਣੀ ਪਾਉਣ ਲੱਗੀ ਹਾਂ। ਸੋ ਲਓ ਜੀ ਗਾਇਸ, ਪਾਣੀ ਵੀ ਕਰ ਦਿੱਤਾ ਐਡ, ਇਹਨੂੰ ਕਰ ਦਿੰਦੀ ਹਾਂ ਹੁਣ ਮਿਕਸ। ਗਰਮ ਗਰਮ ਲੈ ਕੇ ਆਈ ਸੀ ਸੋਇਆ ਐਂਡ ਚੌਲ ਤੇ ਇਹਨਾਂ ਨੂੰ ਖਵਾਉਣੀ ਪਈ ਆ ਤੇ ਮਿਲਦੀ ਹਾਂ ਘਰ ਜਾ ਕੇ ਗਾਇਸ ਤੁਹਾਨੂੰ। ਸੋ ਲਓ ਜੀ ਗਾਇਸ, ਫਤਿਹ ਖਾ ਪੀ ਕੇ ਸੋ ਗਿਆ, ਹਜੇ ਹੈਗੇ ਆ ਹੋਰ। ਤੇ ਫਤਿਹ ਸਿੰਘ ਨੂੰ ਮੈਂ ਕਿਹਾ ਚੱਲ ਉੱਠ ਜਾਏਗਾ ਤੇ ਮੈਂ ਕਿਹਾ ਚੱਲ 1 ਘੰਟਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ।
Hi guys, welcome back to the channel. Like, share and subscribe.
My baby, my baby, ਨੀ my baby. So guys, finally ਬੱਚੇ ਚੱਲੇ ਆ ਸਕੂਲ ਤੇ ਮੰਮੀ ਚੱਲੀ ਆ ਡ੍ਰੌਪ ਕਰਨ ਵਾਸਤੇ ਆਪਣੇ ਬੇਬੀ ਨੂੰ। Be careful, careful, good boy. Ah, so beautiful. Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨਾਲ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਗਾਇਸ। ਸੋ ਬੱਚੇ ਚੱਲੇ ਆ ਸਕੂਲ ਤੇ ਕਰਦੇ ਆ ਬੱਚਿਆਂ ਨੂੰ drop off. For here you go boy, here you go. So guys, ਚੱਲਦੇ ਆ ਬੱਸ ਸਟਾਪ ਤੇ ਫਟਾਫਟ। ਸੋ ਗਾਇਸ, ਬੱਚੇ ਭੱਜਣ ਡਏ ਆ because ਬੱਸ ਆ ਗਈ ਆ ਸਾਡੀ, ਇਸ ਕਰਕੇ। So bus is coming. Oh my God. So finally ਬੱਸ ਵੀ ਆ ਗਈ ਸਾਡੀ। Careful, careful Fateh, bus is there. ਸੋ ਲਓ ਜੀ ਗਾਇਸ, ਅਸੀਂ ਬੈਠ ਚੁੱਕੇ ਹਾਂ ਬੱਸ ਤੇ, ਫਤਿਹ ਸਿੰਘ ਵੀ ਬੈਠ ਚੁੱਕਾ ਹੈ ਤੇ ਮੰਮੀ ਤੇ ਵੀਰਾ ਵੀ ਬੈਠ ਗਿਆ ਫਤਿਹ ਦਾ। ਸੋ ਲਓ ਜੀ ਗਾਇਸ, ਹੁਣ ਚੱਲਦੇ ਹਾਂ, ਫਤਿਹ ਸਿੰਘ ਨੂੰ ਤੇਗ ਨੂੰ ਕਰਦੇ ਹਾਂ ਸਕੂਲ ਡ੍ਰੌਪ ਤੇ ਮਿਲਦੇ ਹਾਂ ਅਸੀਂ ਬਾਅਦ ਵਿੱਚ। ਤੁਸੀਂ ਕਰੋ ਇੰਨਾ ਚਿਰ ਇੰਜੋਇਮੈਂਟ ਸਾਡੇ ਵਿਊ ਦਾ।
Video Park, Harold Wood, Brentwood and
ਸੋ ਲਓ ਜੀ ਗਾਇਸ, ਹੁਣ ਅਸੀਂ ਬੈਠ ਚੁੱਕੇ ਹਾਂ ਟ੍ਰੇਨ ਤੇ, ਤੇ ਫਤਿਹ ਸਿੰਘ ਕਰਦਾ ਪਿਆ ਮੰਮੀ ਨਾਲ ਫਨ ਐਂਡ ਵੀਰੇ ਨਾਲ। ਸੋ ਆਹ ਵਾਲੀ ਟ੍ਰੇਨ 'ਚ ਅਸੀਂ ਬਹਿ ਗਏ ਹਾਂ, ਦੂਸਰੀ ਵਾਲੀ ਨਾ ਬਹੁਤ ਲੇਟ ਆਣੀ ਸੀ। ਸੋ ਦੂਜੇ ਰਸਤੇ ਥਾਣੀ ਹੁਣ ਅਸੀਂ ਚੱਲੇ ਹਾਂ, ਥੋੜ੍ਹਾ ਜਿਹਾ ਲਾਈਕ ਥੋੜ੍ਹਾ ਜਿਹਾ ਦੂਰ ਪਊਗਾ, ਥੋੜ੍ਹਾ ਐਕਚੁਅਲੀ ਲੇਟ ਵੀ ਹੋ ਜਾਂਗੇ ਐਕਚੁਅਲੀ, ਤੇ don't worry, but ਪਹੁੰਚ ਜਾਂਗੇ ਟਾਈਮ ਸਿਰ। ਸੋ ਦੂਸਰੀ ਵਾਲੀ ਨਾ ਅੱਜ ਪਤਾ ਨਹੀਂ ਕੀ ਹੋਇਆ ਹੈ, ਉਹ ਕਹਿੰਦੇ ਸਰਵਿਸ ਨਹੀਂ ਹੈਗੀ ਤੇ ਬਹੁਤ 15-15, 20-20 ਮਿੰਟ ਲੇਟ ਹੋਣ ਦੀਆਂ। ਸੋ ਇਸ ਕਰਕੇ ਅਸੀਂ ਆਹ ਵਾਲੀ ਟ੍ਰੇਨ ਲੈ ਲਈ ਆ।
The channel, like, share, and subscribe.
We are in the train and we are sleeping. We are going to the beach.
Cheeky. ਸੋ ਫਤਿਹ ਸਿੰਘ ਕਹਿੰਦਾ ਸਾਰੇ ਜਣੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ ਤੇ ਗਰੁੱਪ ਕਰਨ ਦੇ ਫਨ। ਸੋ ਅਸੀਂ ਚੱਲਦੇ ਹਾਂ ਫਟਾਫਟ। ਸੋ ਲਓ ਜੀ ਗਾਇਸ, ਆ ਗਿਆ ਸਾਡਾ ਟ੍ਰੇਨ ਸਟੇਸ਼ਨ। ਸੋ ਉਤਰ ਕੇ ਹੁਣ ਅਸੀਂ ਲੈਣ ਲੱਗੇ ਹਾਂ ਦੂਸਰੀ ਬੱਸ ਇੱਥੋਂ ਤੇ ਇਹਦੇ ਸਕੂਲ ਪਹੁੰਚ ਜਾਣੀ ਆ। ਐਕਚੁਅਲੀ ਇੱਥੋਂ ਹੁਣ ਦੋ ਤਿੰਨ ਹੀ ਸਟਾਪ ਹੈਗੇ ਆ। ਤਾਂ ਪਹੁੰਚ ਗਏ ਬੱਚੇ ਸਕੂਲ, ਬੱਚਿਆਂ ਨੂੰ ਕੀਤਾ ਡਰੋਪ ਤੇ ਮੈਂ ਹੁਣ ਇੱਥੋਂ ਬੱਸ ਲੈ ਕੇ ਤੇ ਦੂਸਰੇ ਰਸਤੇ ਥਾਣੀ ਚੱਲੀ ਆ ਘਰ ਨੂੰ, because ਨਾ ਟ੍ਰੇਨ ਅੱਜ ਕਹਿੰਦੇ ਆ ਕਿ ਇੱਧਰੋਂ ਨਹੀਂ ਚੱਲਦੀਆਂ ਪਈਆਂ, ਪਤਾ ਨਹੀਂ ਕੋਈ ਇਲੈਕਟ੍ਰਿਕ ਦਾ ਕੋਈ ਕੰਮ ਚੱਲਣ ਦਿਆ। ਸੋ ਇਸ ਕਰਕੇ ਕਹਿੰਦੇ 2 ਵਜੇ ਤੋਂ ਬਾਅਦ ਓਪਨ ਹੋਣਗੀਆਂ। ਸੋ ਕੋਈ ਨਾ, ਸੋ ਅਸੀਂ ਹੁਣ ਤੇ ਮੈਂ ਬੈਠ ਚੁੱਕੀ ਹਾਂ ਬੱਸ ਤੇ, ਤੇ ਪਹੁੰਚਦੀ ਪਈ ਹਾਂ ਘਰ ਨੂੰ। ਘਰ ਪਹੁੰਚ ਕੇ ਫਿਰ ਤੁਹਾਨੂੰ ਮਿਲਦੀ ਹਾਂ ਗਾਇਸ। ਸੋ ਲਓ ਜੀ ਗਾਇਸ, ਫਾਈਨਲੀ ਬੱਚਿਆਂ ਨੂੰ ਕਰਕੇ ਆਈ ਹਾਂ ਡ੍ਰੌਪ ਸਕੂਲ ਤੇ ਹੁਣ ਆਈ ਹਾਂ ਘਰ। ਸੋ ਬਣਾਉਣੀ ਆ cup of tea because it is really cold and ਮੈਂ ਕਿਹਾ ਚਲੋ ਚਾਹ ਬਣਾਉਣੀ ਆ ਪਹਿਲੇ ਫਟਾਫਟ। ਸੋ ਲਓ ਜੀ ਗਾਇਸ, ਕੇਟਲੀ ਨੂੰ ਕਰਦੇ ਆ ਪ੍ਰੋਪਰਲੀ ਵਾਸ਼ ਤੇ ਫਿਰ ਇਹਦੇ ਵਿੱਚ ਕਰਦੇ ਆ ਐਡ ਵਾਟਰ ਤੇ ਬਣਾਉਂਦੇ ਆ ਕੱਪ ਆਫ ਟੀ। ਸੋ ਟੀ ਬਣਾ ਕੇ ਫਿਰ ਮੈਂ ਤੁਹਾਨੂੰ ਮਿਲਦੀ ਆ ਗਾਇਸ। ਸੋ ਲਓ ਜੀ ਗਾਇਸ, ਬਣ ਚੁੱਕੀ ਹੈ ਟੀ। ਐਕਚੁਅਲੀ ਹੱਲੇ ਨਹੀਂ ਬਣੀ, ਹੱਲੇ ਤਾਂ ਜਸਟ ਪਾਣੀ ਪਾਇਆ। ਲਓ ਜੀ ਗਾਇਸ, ਇਹਨੂੰ ਇੱਥੇ ਰੱਖਦੇ ਆ ਤੇ ਇਹਨੂੰ ਵੀ ਵਾਸ਼ ਕਰ ਲੈਂਦੇ ਆ ਇੱਕ ਵਾਰੀ। ਲਓ ਜੀ, ਸੋ ਹੁਣ ਬਣਦੀ ਹੈ ਟੀ ਸਾਡੀ ਤੇ ਬਣ ਜੂਗੀ ਤੇ ਦਿਖਾਲਦੀ ਆ ਤੁਹਾਨੂੰ। ਸੋ ਪਾਣੀ ਵੇਸਟ ਹੋਣ ਦਿਆ, oh my God. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। So guys, daily routine, daily vlog and Kaur Punjabi Vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਗਾਇਸ। ਸੋ ਲਓ ਜੀ ਗਾਇਸ, ਨਵੇਂ ਦਿਨ ਦੀ ਹੋ ਚੁੱਕੀ ਹੈ ਸ਼ੁਰੂਆਤ। ਬੱਚਿਆਂ ਨੂੰ ਕਰ ਦਿੱਤਾ ਸਕੂਲ ਡ੍ਰੌਪ, ਆ ਚੁੱਕੀ ਹਾਂ ਮੈਂ ਘਰ ਤੇ ਹੁਣ ਚੱਲਦੇ ਹਾਂ ਕਿਚਨ ਤੇ, ਬਣਾਉਣੀ ਆ cup of tea and soya ਚੌਲ। ਸੋ ਚੰਕੀ ਸੋਇਆ ਚੌਲ, you know the crispy crispy soya, ਮੈਨੂੰ ਬਹੁਤ ਪਸੰਦ ਆ ਸੋਇਆ ਖਾਣਾ ਐਂਡ ਚੌਲਾਂ ਵਿੱਚ ਵੀ ਤੇ ਜ਼ਿਆਦਾ ਟੇਸਟੀ ਲੱਗਦਾ। ਸੋ ਚਲੋ ਚੱਲਦੇ ਆ, ਟਾਈਮ ਨਹੀਂ ਵੇਸਟ ਕਰਦੇ, ਫਟਾਫਟ ਚੱਲਦੇ ਆ ਕਿਚਨ ਤੇ ਤੇ ਬਣਾਉਂਦੇ ਆ। Okay guys. ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣਨ ਲੱਗੀ ਆ ਸੋਇਆ ਐਂਡ ਚੌਲ, ਸੋਇਆ ਵਾਲੇ ਚੌਲ। ਸੋ ਮੈਂ ਇੱਕ ਅਨੀਅਨ ਲਿਆ, ਇੱਕ ਗ੍ਰੀਨ ਚਿਲੀ ਲਈ, because ਬੱਚੇ ਨਾ, ਇਸ ਕਰਕੇ ਬੱਚਿਆਂ ਨੇ ਖਾਣਾ, ਇਸ ਕਰਕੇ। ਸੋ ਬੱਚਿਆਂ ਦਾ ਮੀਲ ਬਣਨ ਲੱਗਾ ਖਾਣ ਵਾਸਤੇ ਐਕਚੁਅਲੀ। ਸੋ ਮੈਂ ਨਾ ਪਿਕ ਕਰਨ ਜਾਂਦੀ ਹਾਂ ਪਹਿਲੇ ਬਣਾ ਕੇ, ਐਕਚੁਅਲੀ ਮੈਂ ਲੈ ਕੇ ਜਾਂਦੀ ਹਾਂ ਨਾਲ ਹੀ। ਸੋ ਮੇਰੇ ਵਾਸਤੇ ਵੀ ਈਜ਼ੀ ਹੋ ਜਾਂਦਾ ਤੇ ਬੱਚੇ ਵੀ ਭੁੱਖੇ ਨਹੀਂ ਰਹਿੰਦੇ। ਸੋ ਫਟਾਫਟ ਇਹਨੂੰ ਬਣਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਲਦੇ ਆ। ਸੋ ਇਹਨੂੰ ਪਹਿਲੇ ਪਾਣੀ ਵਿੱਚ ਭਿਉਂਗੀ 15 ਕੁ ਮਿੰਟ, ਫਿਰ ਨਾਲੇ ਇਹਨੂੰ ਰੈਡੀ ਕਰ ਦੂੰਗੀ। ਓਕੇ ਗਾਇਸ, ਮਿਲਦੇ ਆ ਹੁਣੇ ਗਾਇਸ। ਸੋ ਗਾਇਸ, ਮੈਂ ਕਿਹਾ ਪਹਿਲੇ ਨਾ ਆਪਣਾ ਕੰਮ ਕਰ ਲਈਏ, you know ਦਾ ਸਭ ਤੋਂ ਪਹਿਲੇ ਮੈਂ ਨਾ ਚਾਹ ਬਣਾ ਕੇ ਪੀ ਲੈਂਦੀ ਆ। ਇੱਧਰ ਮੇਰਾ ਸੋਇਆ ਹੁੰਦਾ ਪਿਆ ਹੈ, ਪਾਣੀ ਵਿੱਚ ਭਿਓ ਦਿੱਤਾ ਆ ਤੇ ਚੌਲ ਵੀ ਭਿਓ ਦਿੱਤੇ ਆ ਤੇ ਇੱਥੇ ਮੈਂ ਕਿਹਾ ਬਾਅਦ ਚੋਂ ਅਨੀਅਨ ਤੇ ਗ੍ਰੀਨ ਚਿੱਲੀ ਬਾਅਦ ਚੋਂ ਕੱਟ ਵੱਢ ਕਰ ਲੂੰਗੀ। ਸੋ ਪਹਿਲੇ ਨਾ ਟੀ ਬਣਾ ਕੇ ਪਹਿਲਾਂ ਪੀ ਲਵਾਂ, you know main ਕੰਮ। ਸੋ ਥੋੜਾ ਜਿਹਾ ਲਊਂਗੀ ਕੇਕ ਨਾਲ। ਸੋ ਲਓ ਜੀ, ਇਹਨੂੰ ਰੱਖਦੇ ਆ ਫਰਿੱਜ 'ਚ।
ਸੋ ਹਜੇ ਕੇਕ ਮੁੱਕਣ ਦਾ ਨਾਂ ਨਹੀਂ ਲੈਂਦੇ ਆ ਸਾਡੇ ਘਰ। ਇੱਕ ਨਾ ਸਾਡੇ ਘਰ ਕੇਕ ਬਹੁਤ ਹੀ ਘੱਟ ਖਾਂਦੇ ਆ, ਤੇ ਫਿਰ ਵੀ ਜਿਸ ਤਰ੍ਹਾਂ ਨਾ ਲਾਈਕ ਵੱਡੇ ਬੁੱਢੇ ਹੋਣ ਤੇ ਫਿਰ ਜਿਸ ਤਰ੍ਹਾਂ ਕੇਕ ਨਹੀਂ ਇੰਨਾ ਪਸੰਦ ਕਰਦੇ, ਤੇ ਗਰੁੱਪ ਤੇ ਬਿਲਕੁਲ ਨਹੀਂ ਕਰਦਾ। ਤੇ ਮੈਂ ਤੇ ਫਤਿਹ ਸਿੰਘ ਹੀ ਥੋੜ੍ਹਾ ਬਹੁਤਾ ਖਾਂਦੇ ਆ, ਤੇ ਜਾਂ ਇਹਦੇ ਪਾਪਾ ਖਾਂਦੇ ਆ ਬਸ। ਇਹਦੇ ਪਾਪਾ ਐਕਚੁਅਲੀ ਬਹੁਤ ਖਾਂਦੇ ਆ। ਸੋ ਆ ਮੇਰਾ piece. So here you go guys, ਤੁਸੀਂ ਵੀ ਖਾ ਲਓ। It's very nice. Okay guys, ਮੈਂ ਨਾ ਚਾਹ ਪਾਣੀ ਪੀ ਕੇ ਫਿਰ ਮਿਲਦੀ ਆ ਤੁਹਾਨੂੰ, ਠੀਕ ਆ? ਮੇਰੇ ਹੱਥ ਨੂੰ ਲੱਗ ਗਿਆ, ਥੋੜ੍ਹਾ ਟਿਸ਼ੂ ਪੂੰਝ ਲਵਾਂ। ਓ ਮਾਈ ਗੋਡ। ਸੋ ਮੈਂ ਇੱਥੇ ਚਾਹ ਵੀ ਰੱਖ ਲਈ ਹੈ ਤੇ ਮੈਂ ਕਿਹਾ ਪਹਿਲੇ ਫਟਾਫਟ ਖਾ ਕੇ ਇਹਨੂੰ ਬੰਦ ਤੇ ਕਰਾਂ। ਲਓ ਜੀ ਗਾਇਸ, ਇੱਧਰ ਦਾ ਹਾਲ ਕੁਛ ਇਸ ਪ੍ਰਕਾਰ ਆ। ਇਹਨੂੰ ਵੀ ਫਟਾਫਟ ਸੈਟ ਆਊਟ ਕਰ ਦਿੰਨੀ ਆ, because ਮੈਂ ਨਾ ਚਾਹ ਰੱਖ ਕੇ ਆਈ ਆ ਕਿਚਨ 'ਚ, ਤੇ ਮੈਂ ਕਿਹਾ ਪਹਿਲੇ ਨਾ ਵੇਖਾਂ ਫੈਂਟਰੂਮ ਦਾ ਹਾਲ। ਸੋ ਫੈਂਟਰੂਮ ਦਾ ਵੀ ਬੜਾ ਮਾੜਾ ਹਾਲ ਸੀ। ਚਲੋ ਜੀ, ਥੋੜ੍ਹਾ ਜਿਹਾ ਹੀ ਹਾਂ ਠੀਕ ਹੋ ਗਿਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ, ਹਮੇਸ਼ਾ ਵਾਹਿਗੁਰੂ ਦੀ ਹੀ ਕਿਰਪਾ ਰਹਿੰਦੀ ਆ। ਚਲੋ ਜੀ, ਹੋ ਗਿਆ set out everything here and ਬਾਹਰ ਦਾ ਵਿਊ ਵਿਖਾਵਾਂ ਅੱਜ ਤੁਹਾਨੂੰ। ਚਲੋ ਜੀ ਗਾਇਸ, ਚੱਲਦੇ ਆ, ਥੋੜ੍ਹਾ ਜਿਹਾ ਬਾਹਰ ਵੀ ਦੇਖ ਕੇ ਆਉਂਦੇ ਹਾਂ, ਹੈ ਨਾ? ਕਿੰਨਾ ਟਾਈਮ ਹੋ ਗਿਆ ਬਾਹਰ ਨਹੀਂ ਦੇਖਿਆ। ਸੋ ਲਓ ਜੀ ਗਾਇਸ, ਹਵਾ ਨਾ ਵੇਖੋ, ਓ ਮਾਈ ਗੋਡ। ਸੋ ਹਵਾ ਤੇ ਕੁਛ ਇਸ ਪ੍ਰਕਾਰ ਚੱਲਣ ਡਈ ਆ, ਓ ਮਾਈ ਗੋਡ, ਜਿਵੇਂ ਹਵਾ ਉਡਾ ਕੇ ਲੈ ਜਾਣੀ ਆ। ਤੇ ਦੇਖ ਲਓ ਵਿੱਚ ਵਿੱਚ ਇੱਕਦਮ ਬੱਦਲ ਤੇ ਹਵਾ, ਨੀਲੇ ਨੀਲੇ ਸਕਾਈ ਤੇ ਹਵਾ ਤੇ ਧੁੱਪ, ਆਹ ਸਾਰਾ ਕੁਛ ਮਿਕਸ ਹੈਗਾ ਜੇ, ਹੈ ਨਾ? ਇਹ ਹੈਗਾ ਜੀ ਸਾਡਾ ਬ੍ਰਿਟਿਸ਼ ਵੈਦਰ। ਓ ਮਾਈ ਗੋਡ, ਵਿੱਚੇ ਹੀ ਹਵਾ, ਵਿੱਚੇ ਹੀ ਧੁੱਪ ਤੇ ਵਿੱਚੇ ਹੀ ਲਾਈਕ ਬੱਦਲ। ਸੋ ਦੂਰ ਦੇਖੋ ਤੁਸੀਂ, ਬੱਦਲ ਵੀ ਨਜ਼ਰ ਆਉਂਦੇ ਨੇ ਤੁਹਾਨੂੰ। ਹੁਣੇ ਵੇਖਿਓ, ਇਹ ਸਾਰੇ ਬੱਦਲਾਂ ਨੇ ਭਰ ਜਾਣਾ ਤੇ ਹੁਣੇ ਮੀਂਹ ਆ ਜਾਣਾ। ਸੋ ਸਵੇਰੇ ਮੀਂਹ ਆਇਆ ਜਦੋਂ ਮੈਂ ਬੱਚੇ ਛੱਡ ਕੇ ਆਈ ਨਾ, ਫਿਰ ਇਸ ਕਰਕੇ ਮੇਰੀ ਵਲੋਗਿੰਗ ਨਹੀਂ ਅੱਜ ਬਣੀ। ਸਵੇਰੇ ਜਦੋਂ ਮੈਂ ਬੱਚੇ ਛੱਡਣ ਗਈ, ਉਦੋਂ ਥੋੜ੍ਹਾ ਥੋੜ੍ਹਾ ਸੀ ਤੇ ਫਿਰ ਇੱਕਦਮ ਫਾਸਟ ਹੋ ਗਿਆ ਸੀ। ਸੋ ਲਓ ਜੀ ਗਾਇਸ, ਚਲੋ ਜੀ ਚੱਲਦੇ ਆ। ਮੇਰੀ ਚਾਹ ਠੰਡੀ ਹੋ ਗਈ ਭਰਾਵਾ, ਚਾਹ ਪੀ ਲਾ ਅੰਦਰ ਜਾ ਕੇ। ਸੋ ਭਰਾਵਾ, ਚਾਹ ਤੇ ਮੇਰੀ ਠੰਡੀ ਹੋ ਜਾਂਦੀ ਆ ਆਲਵੇਜ਼। ਚਲੋ ਜੀ ਚੱਲੀਏ, ਕਿਚਨ ਤੇ ਮੇਰੀ ਸੈੱਟ ਹੀ ਹੈ। ਓਕੇ, ਹੁਣ ਨਹੀਂ ਮੈਂ ਆਉਣਾ ਇੱਥੇ, ਹੁਣ ਮੈਂ ਚੱਲੀ ਆ। ਹੁਣ now I'm going kitchen. ਸੋ ਲਓ ਜੀ ਗਾਇਸ, ਇੱਥੇ ਮੈਂ ਆਪਣਾ ਅਨੀਅਨ ਵੀ ਚੌਪ ਕਰ ਲਿਆ ਤੇ ਗ੍ਰੀਨ ਚਿੱਲੀ ਵੀ ਚੌਪ ਕਰ ਲਿਆ। ਸੋ ਗਾਇਸ, ਆਇਲ ਹੋ ਗਿਆ ਗਰਮ ਤੇ ਇਹਦੇ ਵਿੱਚ ਐਡ ਕਰ ਦਿੰਨੀ ਆ ਧਨੀਆ, ਨਹੀਂ, ਇਹਨੂੰ ਕੀ ਕਹਿੰਦੇ ਆ, ਜੀਰਾ। ਸੋ ਲਓ ਜੀ ਗਾਇਸ, ਜੀਰਾ ਐਡ ਕਰ ਦਿੱਤਾ ਹੈ, ਆਇਲ ਹੋ ਗਿਆ ਸੀ ਗਰਮ। ਸੋ ਸਾਰੇ ਅਨੀਅਨ ਮੈਂ ਕੜਛੀ ਵਿੱਚ ਪਾ ਲਏ ਆ। ਸੋ ਜਦੋਂ ਐਦਾਂ ਛਿੱਟੇ ਨਹੀਂ ਪੈਂਦੇ। ਸੋ ਲਓ ਜੀ, ਅਨੀਅਨ ਵੀ ਪਾ ਦਿੱਤੇ ਵਿੱਚ। ਸੋ ਲਓ ਜੀ ਗਾਇਸ। ਸੋ ਗਾਇਸ, ਮੇਰੇ ਨਾ ਅਨੀਅਨ ਹੋ ਗਏ ਸੀ ਰੈੱਡ ਤੇ ਮੈਂ ਸੋਇਆ ਵੀ ਵਾਸ਼ ਕਰਕੇ ਵਿੱਚ ਸੁੱਟ ਦਿੱਤਾ। ਹੁਣ ਵਿੱਚ ਵਿੱਚ ਟਮਾਟਰ ਪਾਏ ਤੇ ਨੂਣ ਮਿਰਚ ਮਸਾਲਾ ਵੀ ਐਡ ਕਰਤਾ ਤੇ ਇਹਨੂੰ ਕਰ ਦਿੰਦੀ ਹਾਂ ਪ੍ਰੋਪਰ ਮਿਕਸ ਤੇ ਮਿਕਸ ਕਰਦੀ ਪਈ ਹਾਂ ਪ੍ਰੋਪਰ। ਸੋ ਇੱਧਰ ਮੇਰੇ ਚੌਲ ਵੀ ਹੋ ਚੁੱਕੇ ਆ, ਚੌਲਾਂ ਨੂੰ ਨਾਲੇ ਕਰ ਦਿੰਦੀ ਹਾਂ ਐਡ। ਲਓ ਜੀ ਗਾਇਸ, ਮੈਂ ਕਰ ਦਿੱਤੇ ਚੌਲ ਵੀ ਐਡ। ਸੋ ਉਸੇ ਕੌਲੀ ਨੂੰ ਨਾ ਮਿਣ ਕੇ ਮੈਂ ਪਾਣੀ ਪਾਉਣ ਲੱਗੀ ਹਾਂ, ਜਿੰਨੇ ਚੌਲ ਸੀ ਓਨਾ ਹੀ ਪਾਣੀ ਪਾਉਣ ਲੱਗੀ ਹਾਂ। ਸੋ ਲਓ ਜੀ ਗਾਇਸ, ਪਾਣੀ ਵੀ ਕਰ ਦਿੱਤਾ ਐਡ, ਇਹਨੂੰ ਕਰ ਦਿੰਦੇ ਹਾਂ ਹੁਣ ਮਿਕਸ ਪ੍ਰੋਪਰਲੀ। ਸੋ ਇਹਨੂੰ ਨਾ ਲਾਈਟ ਗੈਸ ਕਰਕੇ ਤੇ ਮੈਂ ਪਿੱਛੇ ਰੱਖ ਦੂੰਗੀ ਐਕਚੁਅਲੀ। ਸੋ ਇੱਥੇ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਨਾਲ ਹੀ ਇਹਨੂੰ ਪਿੱਛੇ ਰੱਖ ਦੇਣਾ। ਸੋ ਗੈਸ ਮੈਂ ਵੇਖ ਕੇ ਨਾ 5 ਮਿੰਟ ਬਾਅਦ ਚੌਲ ਵੇਖੂੰਗੀ। ਸੋ ਲਾਈਟ ਕਰਨ ਦੀ ਆਂ ਗੈਸ ਤੇ ਇਹਨੂੰ ਕਰ ਦਿੱਤਾ ਸੀ ਪਿੱਛੇ ਮੈਂ।
ਸੋ ਗਾਇਸ, ਮੈਂ ਨਾ ਚੌਲ ਇੱਧਰ ਰੱਖ ਦਿੱਤੇ ਆ ਲਾਈਟ ਗੈਸ ਕਰਕੇ। ਸੋ ਇੱਥੇ ਨਾ ਮੈਂ ਆਪਣੇ ਲਾਈਕ ਕੰਟੇਨਰ ਰੱਖ ਲਏ ਆ। ਸੋ ਆਹ ਮੈਂ ਕੜਛੀ ਇਹਦੇ ਉੱਪਰ ਰੱਖੀ ਸੀ। ਸੋ ਚੌਲ ਤੇ ਇੱਧਰ ਹੁੰਦੇ ਪਏ ਆ, ਫਤਿਹ ਸਿੰਘ ਦਾ ਤੇ ਗਰੁੱਪ ਦਾ। ਸੋ ਨਾਲ ਮੈਂ ਪੇਪਰ ਵੀ ਦੋ ਕੱਟ ਲਏ ਸੀ, ਇਹਨਾਂ ਵਿੱਚ ਰੱਖੂੰਗੀ। ਸੋ ਆਹ ਮੈਂ ਡੱਬਾ ਵੀ ਰੱਖ ਲਿਆ ਰੋਟੀ ਵਾਸਤੇ, you know ਇਹਦੇ ਵਿੱਚ ਗਰਮ ਰਹਿੰਦੀ ਆ। ਇਹਦੇ ਵਿੱਚ ਤੁਸੀਂ 4 ਤੋਂ 5 ਘੰਟੇ ਤੁਸੀਂ ਆਹ ਟਿਫਨ ਨੂੰ ਇਹਦੇ ਵਿੱਚ ਵਾੜ ਦੋਗੇ, ਇਹਨੂੰ ਕਵਰ ਕਰ ਦੋਗੇ, ਜਿੰਨੀ ਮਰਜ਼ੀ ਠੰਡ ਹੋਵੇ, 4 ਤੋਂ 5 ਆਵਰ ਗਰਮ ਰਹਿੰਦੀ ਆ। ਸੋ ਇਹ ਵਿੱਚ ਸਪੂਨ ਰੱਖ ਲਏ ਆ ਮੈਂ। ਸੋ ਆਹੀ ਆ ਜਿਹੜੇ ਸਪੂਨ ਆ ਨਾ, ਆਹ ਸਪੂਨ ਤੇ ਟਿਸ਼ੂ ਰੱਖ ਲਏ ਥੱਲੇ। ਸੋ ਆਹ ਨਾ ਮੇਰੀ ਕੱਲ੍ਹ ਦੀ ਭੁਰਜੀ ਬਚੀ ਸੀ, ਇਹਨੂੰ ਵਾੜ ਦਿੰਨੀ ਆ ਫਰਿੱਜ 'ਚ, ਇਹਦੇ ਉੱਤੇ ਪੇਪਰ ਲਾ ਕੇ। ਸੋ ਲਓ ਜੀ ਗਾਇਸ, ਇਹਦੇ ਉੱਤੇ ਮੈਂ ਲਾ ਦਿੱਤਾ ਪੇਪਰ, ਇਹਨੂੰ ਵਾੜ ਦਿੰਨੀ ਆ ਭਰਾਵਾ ਫਰਿੱਜ 'ਚ। ਚਲੋ ਜੀ, ਤੁਸੀਂ ਇੱਥੇ ਨਹੀਂ, ਇੱਥੇ ਨਹੀਂ ਆਉਣਾ, ਇੱਥੇ ਰੱਖ ਲੈਂਦੇ। ਸੋ ਇਹਨਾਂ ਨੂੰ ਵਾੜ ਦਿੱਤਾ ਫਰਿੱਜ 'ਚ। ਦੇਖਾਂ ਗਰਮਾ ਗਰਮ ਹੋ ਚੁੱਕੇ ਆ। ਓ ਮਾਈ ਗੋਡ ਗਾਇਸ, ਆ ਮੇਰੇ ਚੌਲ ਬਣੇ ਸੀ ਤੇ ਇੱਧਰ ਮੈਂ ਫਟਾਫਟ ਕਰ ਲਿਆ ਪੈਕ, ਰੱਖ ਦਿੱਤੇ ਆ ਇਹਦੇ ਵਿੱਚ। ਕਸ ਨਾ ਮੇਰਾ ਨਾ ਹੋ ਗਿਆ ਸੀ ਟਾਈਮ, ਇਹਨੂੰ ਕਵਰ ਕਰ ਜੰਨੀ ਆ। ਸੋ ਇਹਨੂੰ ਫਟਾਫਟ ਕਰਦੀ ਆ ਮੈਂ ਬੰਦ ਤੇ ਚੱਲਦੀ ਆ ਗਾਇਸ। ਸੋ ਲਓ ਜੀ, ਇਹ ਤੇ ਹੋ ਗਿਆ ਆ ਮੇਰਾ, ਫਟਾਫਟ ਇਹਨੂੰ ਮੈਂ ਪਾਉਂਦੀ ਆ ਬੈਗ ਵਿੱਚ। ਸੋ ਲੋ ਜੀ ਗਾਇਸ, ਮੈਂ ਫਟਾਫਟ ਨਿਕਲ ਆਈ ਸੀ ਘਰੋਂ ਬਾਹਰ ਤੇ ਟ੍ਰੇਨ ਦੇ ਵਿੱਚ ਬੈਠੀ ਤੇ ਹੁਣ ਮੈਂ ਬੈਠ ਚੁੱਕੀ ਹਾਂ ਬੱਸ ਤੇ ਤੇ ਪਹੁੰਚਣ ਲੱਗੀ ਹਾਂ ਫਤਿਹ ਸਿੰਘ ਦੇ school. Be careful. So guys, finally ਬੱਚਿਆਂ ਨੂੰ ਕਰ ਲਿਆ ਪਿਕ। ਲੋ ਜੀ, ਸਾਡੀ ਟ੍ਰੇਨ ਵੀ ਆ ਗਈ ਸੀ, ਫਟਾਫਟ ਚੜ੍ਹ ਗਏ ਆ ਤੇ ਬੱਚਿਆਂ ਨੂੰ ਹੁਣ ਮੈਂ ਕਰਵਾਉਣ ਲੱਗੀ ਆ ਲੰਚ। ਫਟਾਫਟ ਕਰਵਾਉਣੀ ਆ ਇਹਨਾਂ ਨੂੰ ਲੰਚ, ਕਸ ਘਰ ਜਾ ਕੇ ਨਾ ਟਾਇਰਡ ਹੋ ਜਾਂਦੇ ਤੇ ਫਿਰ ਸੋ ਜਾਂਦੇ, ਤੇ ਮੈਂ ਕਿਹਾ ਇਹਨਾਂ ਨੂੰ ਨਾ ਟ੍ਰੇਨ 'ਚ ਹੀ ਖਵਾ ਦਿੰਨੀ ਆ। ਸੋ ਮੈਂ ਗਰਮਾ ਗਰਮ ਲੈ ਕੇ ਆਈ ਸੀ ਸੋਇਆ ਐਂਡ ਚੌਲ ਤੇ ਇਹਨਾਂ ਨੂੰ ਖਵਾਉਣੀ ਪਈ ਆ ਤੇ ਮਿਲਦੀ ਆ ਘਰ ਜਾ ਕੇ ਗਾਇਸ ਤੁਹਾਨੂੰ। ਸੋ ਲੋ ਜੀ ਗਾਇਸ, ਫਤਿਹ ਖਾ ਪੀ ਕੇ ਸੋ ਗਿਆ, ਹਜੇ ਤਿੰਨ ਸਟਾਪ ਲੈਫਟ ਸੀ ਤੇ ਮੈਂ ਕਿਹਾ ਚੱਲ ਸੋ ਲੈ 2 ਮਿੰਟ, ਤੇ ਇਹ ਸੱਚੀ ਸੋ ਗਿਆ, ਇਹਨੂੰ ਆਈ ਹੈ ਨੀਂਦ, because ਥੱਕ ਗਿਆ ਨਾ, ਸਵੇਰ ਦਾ 6 ਵਜੇ ਦਾ ਉੱਠਿਆ ਹੁੰਦਾ। ਸੋ ਹੀ ਸੋ ਟਾਇਰਡ। ਹੁਣ ਅਸੀਂ ਘਰ ਪਹੁੰਚਣ ਹੀ ਵਾਲੇ ਆ, ਬਸ ਦੋ ਸਟਾਪ ਰਹਿ ਗਏ ਆ ਹੋਰ। ਤੇ ਫਤਿਹ ਸਿੰਘ ਨੂੰ ਮੈਂ ਕਿਹਾ ਚੱਲ ਉੱਠ ਜਾਏਗਾ, ਤੇ ਮੈਂ ਕਿਹਾ ਚੱਲ 1 ਘੰਟਾ, 5-10 ਮਿੰਟ ਬੱਚਾ ਹੋਰ ਸੋ ਲੈਂਦਾ। ਫਿਰ ਤੇ ਕਹਿੰਦਾ ਕੋਈ ਨਹੀਂ ਮੰਮੀ, ਮੈਂ ਇਹਨੂੰ ਪਿਕ ਕਰ ਲੂੰਗਾ, ਤੁਸੀਂ ਮੇਰਾ ਬੈਗ ਫੜ ਲਿਓ। ਮੈਂ ਕਿਹਾ ਚੱਲ ਠੀਕ ਆ। ਸੋ ਲੋ ਜੀ ਗਾਇਸ, ਪਹੁੰਚ ਗਏ ਆ ਘਰ ਦੇ ਕੋਲ ਹੀ ਤੇ ਇੱਥੇ ਨਾ ਬੜੇ ਪਿਆਰੇ ਥੱਲੇ ਨੇ ਹਰੇ, ਲਾਈਕ ਹਰਾ ਹਰਾ ਘਾਹ ਤੇ ਯੈਲੋ ਯੈਲੋ ਫਲਾਵਰ, ਪੀਲੇ ਪੀਲੇ, ਬਹੁਤ ਸੋਹਣੇ ਲੱਗਣ ਦੇ ਸੀ। ਸੋ ਲਓ ਜੀ ਗਾਇਸ, ਬੱਚਿਆਂ ਨੂੰ ਕਰਵਾ ਦਿੱਤਾ ਡਿਨਰ ਵਗੈਰਾ ਤੇ ਇੱਕ ਦੋ ਭਾਂਡੇ ਰਹਿ ਗਏ ਵਾਸ਼ ਕਰਕੇ, ਉਹ ਵੀ ਰੱਖਦੇ ਆ। ਸੋ ਬਾਕੀ ਮੈਂ ਭਾਂਡੇ ਵਗੈਰਾ ਵਾਸ਼ ਕਰਕੇ ਰੱਖ ਲਏ ਆ। ਸੋ ਬੱਚੇ ਵੜ ਚੁੱਕੇ ਆ ਆਪਣੇ ਆਪਣੇ ਬੈੱਡਾਂ 'ਚ ਤੇ ਪਲੇ ਕਰਨ ਦੇ ਆ ਥੋੜਾ ਬਹੁਤਾ।
ਸੋ ਗਾਇਸ, ਇੱਥੇ ਕਰਦੇ ਹਾਂ ਵਲੋਗ ਐਂਡ। ਚੰਗਾ ਲੱਗਾ ਤਾਂ please like, share and subscribe ਕਰ ਦਿਓ। ਮਿਲਾਂਗੇ ਇੱਕ ਨਵੇਂ ਤੇ ਵਧੀਆ ਵਲੋਗ ਨਾਲ। ਸੋ ਬਾਹਰ ਵੀ ਲਾਈਟਾਂ ਵਗੈਰਾ ਜਗ ਗਈਆਂ ਏ ਤੇ ਹਨੇਰਾ ਹੋ ਚੁੱਕਾ ਏ ਤੇ ਸਵੇਰ ਨੂੰ ਜਾਣਾ ਬੱਚਿਆਂ ਨੇ ਸਕੂਲ। ਤੇ ਮਿਲਦੇ ਹਾਂ ਨਵੇਂ ਤੇ ਵਧੀਆ ਵਲੋਗ ਨਾਲ। Bye guys, look after yourself, have a lovely day, lovely sleep, bye.